ਕਹਿੰਦੇ ਕੁੜੀਆਂ ਦੇ ਬੜੇ ਚਾਅ ਅਧੂਰੇ ਰਹਿ ਜਾਂਦੇ ਨੇ, ਕੁੜੀਆਂ ਦੇ ਬੜੇ ਚਾਅ ਅਧੂਰੇ ਰਹਿ ਜਾਂਦੇ ਨੇ। ਮੁੰਨੜੀਆਂ ਕਦੇ ਸੋਚਦੀਆਂ ਨੇ, ਸਹੁਰੇ ਕੀ ਕਹਿਣਗੇ, ਜੇ ਮੈਂ ਆਹ ਕੰਮ ਕਰਦੀ ਹਾਂ ਤਾਂ ਮੇਰੇ ਪੇਕੇ ਕੀ ਕਹਿਣਗੇ। ਇਹੀ ਕਸ਼ਮਕਸ਼ 'ਚ ਫਸੀਆਂ ਰਹਿੰਦੀਆਂ ਨੇ ਸਾਰੀ ਜ਼ਿੰਦਗੀ। ਕਿਸੇ ਗੱਲ ਤੋਂ ਸਹੁਰਿਆਂ ਤੋਂ ਡਰਦੀਆਂ ਨੇ, ਕਿਸੇ ਗੱਲ ਤੋਂ ਪੇਕਿਆਂ ਤੋਂ ਡਰਦੀਆਂ ਨੇ। ਘਰ ਘਰ ਦੀ ਕਹਾਣੀ ਹੈ ਜੀ। ਜਿਹੜੀਆਂ ਧੀਆਂ ਬੜੀਆਂ ਸੂਝਵਾਨ ਹੁੰਦੀਆਂ ਨੇ, ਸਮਝਦਾਰ ਹੁੰਦੀਆਂ ਨੇ, ਉਹਨਾਂ ਨੂੰ ਤਾਂ ਇਹੀ ਡਰ ਖਾਈ ਜਾਂਦਾ ਵੀ ਪੇਕੇ ਨਾ ਐਂ ਕਹਿ ਦੇਣ, ਸਹੁਰੇ ਨਾ ਐਂ ਕਹਿ ਦੇਣ। ਇਹਨਾਂ ਗੱਲਾਂ 'ਚ ਫਸੀਆਂ ਫਸਾਈਆਂ ਦੇ ਕਈ ਵਾਰ ਬਹੁਤ ਚਾਅ ਆ ਜਿਹੜੇ, ਦਿਲ ਦੀਆਂ ਬਹੁਤ ਗੱਲਾਂ ਇਹ ਅਧੂਰੀਆਂ ਹੀ ਰਹਿ ਜਾਂਦੀਆਂ ਨੇ। ਡਰਦੀਆਂ ਡਰਦੀਆਂ ਹੀ ਸਮਾਂ ਜ਼ਿੰਦਗੀ ਦਾ ਬਤੀਤ ਕਰ ਦਿੰਦੀਆਂ ਨੇ। ਜਿਹੜੀਆਂ ਭਾਈ ਮਨਮਰਜ਼ੀ ਕਰਨੇ ਵਾਲੀਆਂ, ਨਾ ਉਹ ਸਹੁਰਿਆਂ ਤੇ ਡਰਨ, ਨਾ ਪੇਕਿਆਂ ਤੇ ਡਰਨ। ਡਰਦੀਆਂ ਵੀ ਉਹੀ ਆ ਜਿਹੜੀਆਂ ਬੜੀਆਂ ਸੂਝਵਾਨ ਹੁੰਦੀਆਂ ਨੇ, ਜਿਹੜੀਆਂ ਰਿਸ਼ਤਿਆਂ ਦਾ ਧਿਆਨ ਰੱਖਦੀਆਂ ਨੇ, ਆਗਿਆਕਾਰ ਹੁੰਦੀਆਂ ਨੇ। ਠੀਕ ਹੈ ਜੀ, ਸੋਈ ਗੱਲਾਂ, ਇੱਦਾਂ ਦੀਆਂ ਧੀਆਂ ਦੀ ਕਦਰ ਕਰਿਆ ਕਰੋ।